ਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ Jot Dairy Farm Mehta ਤੇ। ਜਿਹੜੇ ਵੀ ਸੱਜਣ ਮਿੱਤਰ ਆਪਣੇ ਨਾਲ ਪਹਿਲੀ ਵਾਰ ਚੈਨਲ ਤੇ ਜੁੜੇ ਨੇ, ਆਪਣੇ ਚੈਨਲ ਨੂੰ ਘੰਟੀ ਦਬਾ ਕੇ ਪ੍ਰੈਸ ਜ਼ਰੂਰ ਕਰੋ ਤਾਂ ਕਿ ਆਪਾਂ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈਏ। ਮਿੱਤਰੋ, ਆਪਣਾ ਪਿੰਡ ਆ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਫੋਨ ਨੰਬਰ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਉਣਾਹਠ ਪੰਜ ਸੌ ਗਿਆਰਾਂ। ਆਪਾਂ ਨੂੰ ਪਿੰਡ ਇੱਕ ਸਾਈਡ ਲੱਗ ਜਾਂਦਾ ਘੁਣਸ ਤੇ ਦੂਜੀ ਸਾਈਡ ਤਪਾ ਤੇ ਨਾਲ ਰੂੜੇ ਕੀ ਰੂੜੇ ਕੇ ਦੇ ਨਾਲ ਸਾਈਡ ਤੇ ਧੌਲਾ ਪੈ ਜਾਂਦਾ ਤੇ ਇਹਨਾਂ ਦੇ ਵਿਚਕਾਰ ਆਪਣਾ ਪਿੰਡ ਤੇ ਤੇ ਬਰਨਾਲੇ ਰੋਡ ਤੇ ਸਥਿਤ ਹੈਗਾ। ਜਿਹੜੇ ਵੀ ਸੱਜਣ ਮਿੱਤਰ ਨੂੰ ਆਪਾਂ ਨੂੰ ਕੱਟੀਆਂ ਦੀ ਜ਼ਰੂਰਤ ਪੈਂਦੀ ਹੈ ਨਾ, ਆਪਾਂ ਤੋਂ ਕੱਟੀਆਂ ਕਦੋਂ ਵੀ ਮੰਗਾ ਸਕਦਾ। ਅੱਜ ਦੀ ਆਪਣੀ ਵੀਡੀਓ 'ਚ ਨਾ ਤੁਹਾਨੂੰ ਪੰਜ ਨਗ ਨੇ ਆਪਣੇ ਕੋਲੇ, ਪੰਜੇ ਦੇ ਪੰਜੇ ਨਗ ਪੂਰੇ ਟੌਪ ਦੇ ਆ। ਆਹ ਕੱਟੀ ਆ ਪੰਜ ਕਲਿਆਣੀ, ਬਹੁਤ ਸ਼ੌਕੀਨ ਹੈਗੇ ਕੱਟੀ ਤੇ ਕੁੰਡੀ ਕੱਟੀ ਆ। ਤੇ ਜਿਹੜੇ ਵੀ ਸੱਜਣ ਮਿੱਤਰ ਨੇ ਲੈਣੀ ਹੋਈ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ। ਚਾਰ ਥਣ ਨੇ, ਪੰਜਵੀਂ ਕੁੱਟ ਕੋਈ ਖਾਟ ਸ਼ਾਮ ਨਹੀਂ ਗੀ, ਪੂਰੀ ਕੁੰਡੀ ਆ ਤੇ ਸ਼ੌਕੀਨ ਕੱਟੀ ਆ, ਪੰਜ ਕਲਿਆਣੀ ਕੱਟੀ ਆ। ਇਹਦੀ ਉਮਰ ਬਈ ਤੇਰਾਂ ਤੋਂ ਚੌਦਾਂ ਮਹੀਨੇ ਉਮਰ ਹੈ, ਬਹੁਤ ਸ਼ੌਕੀਨ ਕੱਟੀ। ਜਿਹੜੇ ਸੱਜਣ ਮਿੱਤਰ ਨੇ ਲੈਣੀ ਹੋਏ ਇਹਦਾ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਨੰਬਰ ਦੋ ਤੇ ਡੇਢ ਸਾਲ ਦੀ ਕੱਟੀ, ਰਿੰਗ ਸਿੰਗ ਲੱਗਿਆ ਵਾ, ਥੋੜ੍ਹਾ ਜਿਹਾ ਮੰਨ ਕੇ ਚੱਲੇ ਫਿੱਕੀ ਤੁਹਾਨੂੰ ਤਾਂ ਲੱਗਦੀ ਆ, ਹਜੇ ਮਾਲਕਾਂ ਦੇ ਘਰੋਂ ਆਈ ਹੈ ਤੇ ਦੋ ਤਿੰਨ ਦਿਨ ਪਸ਼ੂ ਜੀ ਨਹੀਂ ਲਾਉਂਦਾ, ਤਾਂ ਕਰਕੇ ਹੈ ਨਾ ਦੋ ਚਾਰ ਦਿਨਾਂ 'ਚ ਪਸ਼ੂ ਜੀ ਲਾ ਲੈਂਦਾ। ਡੇਢ ਸਾਲ ਉਮਰ ਹੈ ਇਹਦੀ ਤੇ ਇਹਦੇ ਮਾੜੀ ਜੀ ਖੋਟ ਛਾਂਪ ਜ਼ਰੂਰ ਹੈਗੀ ਤੇ ਚੰਗੀ ਬਹੁਤ ਬਣੂਗੀ ਕੱਟੀ, ਕੱਦ ਕਾਠ ਬਹੁਤ ਚੰਗਾ ਸੀ, ਵਧੀਆ ਘਰੋਂ ਆਈ ਵੀ ਹੈ ਕੱਟੀ। ਤੇ ਇਹ ਵੀ ਸੱਜਣੋਂ ਆਪਣੇ ਕੋਲੇ ਮੌਜੂਦ ਹੈ ਇਸ ਟਾਈਮ। ਤੇ ਨੰਬਰ ਤਿੰਨ ਤੇ ਨੰਬਰ ਤਿੰਨ ਤੇ ਪੂਰੀ ਟੌਪ ਦੀ ਮੰਨ ਕੇ ਕੱਟੀ ਕਹਿ ਸਕਦਾ, ਚੌਦਾਂ ਤੋਂ ਪੰਦਰਾਂ ਮਹੀਨਿਆਂ ਦੀ ਕੱਟੀ, ਰਾਜੀ ਸਮੀ ਭਲੀ ਕੱਟੀ ਆ। ਫੇਸ ਫੂਸ ਬਹੁਤ ਸੋਹਣਾ ਗਾ ਕੱਟੀ ਦਾ ਤੇ ਪਿੰਡੇ 'ਚ ਚਮਕ ਦੇਖੋ ਤੇ ਐਂ ਗਾਲਾਂ ਕਰਦੀਆਂ, ਚੰਗੀਆਂ ਠੰਡੀਆਂ ਸੀਲ ਕੱਟੀਆਂ, ਪੂਰਾ ਵਧੀਆ ਗਾਲਾਂ ਕਰਦੀਆਂ ਹੈਗੀਆਂ, ਜਿਵੇਂ ਹੁਣ ਮੌਸਮ ਦਾ ਆਨੰਦ ਲੈਂਦੀਆਂ, ਠੰਡ ਹੈਗੀ ਹੈਗੀ ਹੈ ਨਾ, ਤਾਂ ਕਰਕੇ। ਬਾਕੀ ਖਾਧਾ ਪੀਤਾ ਹੁਣ ਸਾਰੇ ਜਾਨਵਰਾਂ ਦਾ ਹੈਗਾ ਹੀ ਆ ਤੇ ਆਰਾਮ ਨਾਲ ਬੈਠੀ ਆ। ਜਿਹੜੇ ਵੀ ਸੱਜਣ ਮਿੱਤਰ ਨੇ ਕੱਟੀਆਂ ਲੈਣੀਆਂ ਹੋਈਆਂ ਤੇ ਆਪਣੇ ਕੋਲ ਪੰਜ ਕੱਟੀਆਂ ਮੌਜੂਦ ਨੇ ਇਸ ਟਾਈਮ। ਨੰਬਰ ਚਾਰ ਤੇ ਆ ਜਿਹੜੀ ਦੇ ਸਿਰ ਤੇ ਫੂਲ ਆ, ਇਹ ਕੱਟੀ ਆਪਣੇ ਕੋਲੇ ਮੌਜੂਦ ਆ। ਇਹਦੀ ਉਮਰ ਹੈਗੀ ਹੈਗੀ ਤੇਰਾਂ ਤੋਂ ਚੌਦਾਂ ਮਹੀਨੇ ਕੱਟੀ, ਇਹ ਵੀ ਸਮੀ ਪਲੀ ਚੰਗੀ ਸਮੀ ਪਲੀ ਆ, ਰਾਜੀ ਕੱਟੀ ਆ। ਇਹ ਵੀ ਕੱਟੀ ਆਪਣੇ ਕੋਲੇ ਇਸ ਟਾਈਮ ਮੌਜੂਦ ਆ। ਜਿਹੜੇ ਸੱਜਣ ਮਿੱਤਰ ਨੇ ਲੈਣੀਆਂ ਹੋਈਆਂ ਕੱਟੀਆਂ ਆਪਣੇ ਨਾਲ ਸੰਪਰਕ ਕਰ ਸਕਦਾ। ਤੇਰਾਂ ਮਹੀਨੇ ਦੀ ਉਮਰ ਆ, ਰਾਜੀ ਸਮੀ ਪਲੀ ਆ, ਸਿੰਗ ਰਿੰਗ ਮੋੜਨਾ ਹੁਣੀ ਤੋਂ ਸਟਾਰਟ ਕਰਤਾ ਤੇ ਇਹ ਕੱਟੀ ਆਪਣੇ ਕੋਲੇ ਆ। ਤੇ ਨੰਬਰ ਤਿੰਨ ਪੰਜ ਤੇ ਇਹ ਕੱਟੀ ਦੀ ਉਮਰ ਦਸ ਤੋਂ ਗਿਆਰਾਂ ਮਹੀਨੇ ਕੱਟੀ ਦੀ ਉਮਰ ਆ, ਸਮੀ ਪਲੀ ਇਹ ਵੀ ਕੱਟੀ ਆ, ਕੱਦ ਕਾਠ ਬਹੁਤ ਚੰਗਾ ਗਾ, ਥੋੜ੍ਹਾ ਜਿਹਾ ਫਿੱਕਾ ਪਣਾ ਜਦੋਂ ਪਸ਼ੂ ਆਉਂਦਾ ਨਾ ਉਦੋਂ ਹੋ ਜਾਂਦਾ ਗਾ। ਤੇ ਇਹ ਵੀ ਕੱਟੀ ਬਹੁਤ ਸ਼ੌਕੀਨ ਆ ਤੇ ਪੰਜ ਨੰਬਰ ਕੱਟੀ ਹੈਗੀ। ਤੇ ਆਪਣੇ ਕੋਲੇ ਇਸ ਟਾਈਮ ਪੰਜ ਨਗ ਨੇ, ਪੰਜਾਂ ਨਗਾਂ 'ਚੋਂ ਜਿਹੜੀ ਵੀ ਤਸੱਲੀ ਕਰਕੇ ਤੁਸੀਂ ਆਪਦਾ ਲੈਣਾ ਹੋਇਆ ਜਾਨਵਰ ਕੋਈ ਵੀ ਲੈ ਸਕਦਾ। ਬੂਰੇ ਨਗ ਭਰਾਵਾ ਵਿੱਚ ਦਿਖਾਈ ਦਿੰਦੇ, ਇਹ ਆਪਾਂ ਵੇਚਣੇ ਨਹੀਂ, ਕੱਟਾ ਤੇ ਕੱਟੀ ਹੈ। ਤੇ ਆਪਣੇ ਕੋਲੇ ਨੰਬਰ ਤਿੰਨ ਤੇ ਵੀ ਬਹੁਤ ਸ਼ੌਕੀਨ ਆ ਤੇ ਨੰਬਰ ਦੋ ਤੇ ਵੀ ਬਹੁਤ ਸ਼ੌਕੀਨ ਆ ਕੱਟੀ ਆ। ਪੂਰਾ ਵਧੀਆ ਰਿੰਗ ਸਿੰਗ ਤੇ ਪੰਜ ਕਲਿਆਣੀ ਕੱਟੀ ਮੌਜੂਦ ਆ ਇਸ ਟਾਈਮ। ਜਿਹੜੇ ਵੀ ਸੱਜਣ ਮਿੱਤਰ ਨੇ ਲੈਣੀਆਂ ਹੋਈਆਂ, ਪਿੰਡ ਮੇਰਾ Mehta ਗਾ, ਜ਼ਿਲ੍ਹਾ ਬਰਨਾਲਾ ਗਾ, ਤਹਿਸੀਲ ਤਪਾ। ਫੋਨ ਨੰਬਰ ਆਪਣਾ ਦੁਬਾਰਾ ਤੋਂ ਤੁਹਾਨੂੰ ਫੇਰ ਬੋਲਦੇ ਨੇ ਸਤਾਨਵੇਂ ਸੱਤ ਸੌ ਇਕਾਨਵੇਂ ਉਣਾਹਠ ਪੰਜ ਸੌ ਗਿਆਰਾਂ। ਜਿਹੜੇ ਸੱਜਣ ਮਿੱਤਰ ਨੇ ਲੈਣੀਆਂ ਹੋਈਆਂ, ਜਦੋਂ ਵੀ ਆਪਣੇ ਕੋਲ ਕੱਟੀਆਂ ਚਾਰ ਤੋਂ ਪੰਜ ਆਪਣੇ ਕੋਲ ਹਰੇਕ ਮੌਜੂਦ ਹੁੰਦੀਆਂ। ਧੰਨਵਾਦ ਜੀ, ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।